ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਲਾਈਵ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜੀ, ਦੋ ਮੱਝਾਂ ਵਿਕਾਊ ਨੇ। ਸਕਰੀਨ ਦੇ ਉੱਪਰ ਦੋਵੇਂ ਤੁਹਾਨੂੰ ਦਿਖਾ ਦਿੱਤੀਆਂ ਨੇ ਜੀ, ਇੱਕ ਇੱਧਰ ਹੈ, ਇੱਕ ਇੱਧਰ ਹੈ, ਇੱਕ ਆ ਸਾਹਮਣੇ ਖੜੀ ਹੈ। ਦੋਵੇਂ ਵਿਕਾਊ ਨੇ। ਨੰਬਰ ਸਕਰੀਨ ਦੇ ਉੱਪਰ ਚੱਲੂਗਾ ਜੀ, ਜੇ ਕੋਈ ਹੋਰ ਡਿਟੇਲ ਜਾਣਕਾਰੀ ਲੈਣੀ ਹੈ ਤਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ। ਇਹ ਦੋਵੇਂ ਵਿਕਾਊ ਨੇ ਜੀ। ਆਹ ਤਾਜੀ ਸੂਈ ਹੈ, ਇਹਦੇ ਮਗਰ ਕੱਟਾ ਆ। ਜਿਹੜਾ ਹੁਣ ਸਕਰੀਨ ਦੇ ਉੱਪਰ ਦੇਖ ਰਹੇ ਹੋ, ਆਹ ਜਿਹੜੀ ਖੜੀ ਹੈ, ਇਹ ਤਾਜੀ ਸੂਈ ਹੈ। 10 11 ਕਿਲੋ ਬੋਲਾ ਇਹਦੇ ਥੱਲੇ ਰੈਡੀ ਹੈ। ਇਹ ਕੱਲ੍ਹ ਹੀ ਸੂਈ ਹੈ। ਤੇ ਇੱਕ ਆ ਜੀ, ਇਹ ਗੱਭਣ ਹੈ, 10 ਦਿਨ ਲੈਂਦੀ ਹਾਲੇ। 14-15 ਕਿਲੋ ਦੁੱਧ ਜਿਹੜਾ ਬਾਈ ਕਹਿੰਦਾ ਪਾਊਗੀ। ਨੰਬਰ ਹੈਗਾ 8194807812। ਇਸ ਨੰਬਰ ਦੇ ਉੱਪਰ ਫੋਨ ਲਾ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ।